ਹੁਣ ਮੇਰੇ ਜਿਹੜਾ ਮੇਰੀ ਫੈਮਿਲੀ ਸੀ, ਮੇਰੀ ਬੜੀ ਮੇਰੀ ਵਾਈਫ, ਮੇਰੇ ਬੱਚੇ, ਉਹ ਇੱਕ ਸੈਂਸਰ ਸੀ।
ਹੂੰ।
ਜਦੋਂ ਅਸੀਂ ਬਾਹਰ ਪ- ਅਹ, ਅਹ, ਬਣਾਉਂਦੇ, ਫਿਲਮ ਬਣਾਉਂਦੇ, ਪਹਿਲਾਂ ਆਪਦੇ ਘਰੇ ਵਿਖਾਉਂਦੇ ਵੀ ਭਾਈ ਦੇਖੋ, ਕੋਈ ਇਹਦੇ 'ਚ ਕੋਈ ਗਲਤ ਤਾਂ ਨਹੀਂ ਹੈਗਾ।
ਅੱਛਾ।
ਵੀ ਘਰੇ ਦੇਖਦੇ ਬੱਚੇ, ਫਿਰ ਉੱਥੋਂ ਪਾਸ ਹੁੰਦੀ, ਫਿਰ ਉਹ ਪਾਸ ਕਰਕੇ ਫਿਰ ਅਸੀਂ ਫਿਰ ਅੱਗੇ ਸੈਂਸਰ ਬੋਰਡ ਘਰ ਹੀ ਰੱਖਿਆ ਹੋਇਆ ਸੀ।
ਅੱਛਾ, ਸੈਂਸਰ ਬੋਰਡ ਘਰ ਹੀ ਹੈ।
ਅਹ ਪਹਿਲਾਂ ਪਹਿਲਾਂ ਸ਼ੁਰੂਆਤ ਵਿੱਚ ਅਸੀਂ ਗਾਲਾਂ, ਹੁਣ ਪਤਾ ਨਹੀਂ ਹੁੰਦਾ ਸੀ, ਆਪਦੇ ਤਜਰਬਿਆਂ ਦੇ ਉੱਤੇ ਆਪ ਸਿੱਖਿਆ।
ਹੂੰ।
ਅਹ ਮਾੜੀ ਮੋਟੀਆਂ ਬੱਚਿਆਂ ਤੋਂ ਗਾਲਾਂ ਵੀ ਕਹਾਈਆਂ ਨੇ, ਜਿਵੇਂ ਉਹ ਚ ਕਹਿੰਦਾ ਹੁੰਦਾ ਸੀ ਭੈਣ ਦੇਣ ਤਾਂ। ਬਾਕੀ ਅਸੀਂ ਕਦੇ ਵੀ ਜੇ ਕਿਸੇ ਕੁੜੀ ਨਾਲ ਰੋਮਾਂਟਿਕ ਸੀਨ ਵੀ ਹੈ ਤਾਂ ਵੀ ਦੂਰ ਦੂਰ ਹੈ, ਹੱਥ ਤੱਕ ਨਹੀਂ ਫੜਨਾ, ਕਿਉਂਕਿ ਵੀ ਯਾਰ ਪਰਿਵਾਰਾਂ, ਹੁਣ ਇਸੇ ਕਰਕੇ ਅਸੀਂ ਫੈਮਿਲੀ ਕਲਾਕਾਰ ਵੱਜਦੇ ਹਾਂ।
ਹੂੰ। ਹੂੰ। ਹੂੰ।
ਸਾਡਾ ਨਾ ਪਿਓ ਨਾ ਦਾਦਾ ਕੋਈ ਕਲਾਕਾਰ ਨਹੀਂ ਸੀ, ਅਸੀਂ ਲੋਕਾਂ ਨੇ ਸਾਨੂੰ ਕਲਾਕਾਰ ਬਣਾਇਆ।
ਜੀ।
ਲੋਕਾਂ ਦੀ ਗੱਲ ਕਰਨੀ ਸਾਡਾ ਫਰਜ਼ ਹੈ। ਲੋਕਾਂ ਤੋਂ ਵੀ ਮੈਂ ਮੈਟਰ ਲਿਆਉਣਾ ਇਕੱਠਾ ਕਰਕੇ, ਬੁੜੀਆਂ 'ਚ ਬਹਿ ਗਿਆ, ਬੁੜੀਆਂ ਦੇ ਵਿੱਚੋਂ ਚੁਗਲੀਆਂ ਇਕੱਠੀਆਂ ਕਰ ਲਈਆਂ, ਇਧਰੋਂ ਬੈਠਿਆ ਉਧਰੋਂ ਚੁਗਲੀਆਂ ਕੱਢ ਕੇ, ਕਿਉਂਕਿ ਲੋਕਾਂ ਦੀਆਂ ਗੱਲਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰਨਾ, ਇਸੇ ਕਰਕੇ ਲੋਕ ਸਾਨੂੰ ਪਸੰਦ ਕਰਦੇ ਨੇ।
ਹੂੰ। ਮੈਂ ਜਿੱਦਾਂ ਮੈਂ ਕਿਹਾ ਕਿ ਤੁਹਾਡੀ ਇੰਟਰਵਿਊਜ਼ ਬਹੁਤ ਸੁਣੀ ਹੈ, ਤੁਹਾਨੂੰ ਡੰਡੇ ਵੀ ਪੈਂਦੇ ਰਹੇ ਘਰੋਂ, ਹੈ ਨਾ, ਜਦੋਂ ਤੁਸੀਂ ਨਿੱਕੇ ਹੁੰਦੇ ਸੀ?
ਉਹ ਤਾਂ ਮੇਰੇ ਮੇਰੇ ਤਾਂ ਵਿਆਹ ਤੋਂ ਬਾਅਦ ਵੀ ਪੈਂਦੇ ਰਹੇ ਨੇ ਜੀ।
ਵਿਆਹ ਤੋਂ ਬਾਅਦ ਵੀ ਪੈਂਦੇ ਰਹੇ? ਅੱਛਾ, ਬਾਪੂ ਮਤਲਬ ਨਹੀਂ ਲਿਹਾਜ਼ ਨਹੀਂ ਕਰਦੇ ਸੀ?
ਬਾਪੂ ਨਹੀਂ ਨਹੀਂ, ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ ਸੀਗੇ।
ਹੂੰ।
ਯਾਨੀ ਕਿ ਵੀ ਬਾਪੂ, ਤਾਇਆ, ਸਾਰੇ ਕੋਈ ਵੀ ਇਹ ਚੀਜ਼ ਨੂੰ ਵੀ ਤੂੰ ਵੀ ਮਰਾਸੀਆਂ ਵਾਲਾ ਕੰਮ ਕਰਦਾ, ਜੱਟਾਂ ਦਾ ਮੁੰਡਾ ਹੋ ਕੇ ਤੂੰ ਖੇਤੀਬਾੜੀ ਕਰ। ਮੇਰੀ ਜਿਹੜੀ ਮਾਂ ਸੀ ਉਹ ਬਹੁਤ ਵੱਡੀ ਅਦਾਕਾਰ ਸੀ।
ਜੀ।
ਮੇਰੀ ਮਾਂ ਨੇ ਝੂਠ ਬੋਲਣਾ ਵੀ ਨਹੀਂ ਨਹੀਂ ਉਹ ਤਾਂ ਪੜ੍ਹ ਰਿਹਾ, ਉਹ ਤਾਂ ਕਿਤੇ ਗਈ ਨਹੀਂ, ਉਹ ਤਾਂ ਅੰਦਰ ਬੈਠਾ ਪੜ੍ਹ ਰਿਹਾ। ਯਾਨੀ ਕਿ ਉਹਨੇ ਇਸ ਦੀ ਕਲਾ ਨਾਲ ਬਾਪੂ ਨੂੰ ਟਿਕਾ ਲੈਣਾ।
ਅੱਛਾ।
ਫਿਰ ਹੌਲੀ ਹੌਲੀ ਮੈਂ ਬਾਹਰੋਂ ਪੈਸੇ ਕਮਾਉਣ ਲੱਗ ਗਿਆ ਤੇ ਮੈਨੂੰ ਇਹਨਾਂ ਨੇ ਕਦੇ ਵੀ ਸਵੀਕਾਰ ਨਹੀਂ ਕੀਤਾ। ਫਿਰ ਵੀ ਜਦੋਂ ਮੈਨੂੰ ਕਦੇ ਨਾਲ ਜ਼ਮੀਨ ਜਮੂਨ ਲੈਣੀ ਹੁੰਦੀ, ਮੇਰਾ ਬਾਪੂ ਇਹ ਕਹਿੰਦਾ ਹੁੰਦਾ, ਆ ਤੇਰਾ ਕੰਜਰਖਾਨਾ ਕਦੋਂ ਹੈ, ਆਹ ਮਾੜੀ ਮੋਟੀ ਪੈਸਿਆਂ ਦੀ ਮਦਦ ਕਰੇਗਾ।
ਹੂੰ।
ਯਾਨੀ ਕਿ ਉਹਨਾਂ ਨੇ ਫਿਰ ਵੀ ਉਹਨੂੰ ਕੰਜਰਖਾਨੇ ਹੀ ਕਹਿਣਾ ਤੇ ਨਾਲੇ ਮੇਰੇ ਤੋਂ ਪੈਸੇ ਲੈ ਲੈਂਦੇ ਸੀ।
ਪੈਸੇ।
ਪਰ ਜਦੋਂ ਬੋਲਦੇ, ਮੈਂ ਕਿਤੇ ਜਾਣਾ, ਸ਼ੋਅ ਸ਼ੂ ਲਾ ਕੇ ਆਉਣਾ, ਗਾਲਾਂ ਗੂਲਾਂ ਕੱਢਦੇ, ਐ ਮੈਂ ਪੈਸੇ ਦਿਖਾਉਂਦਾ, ਪੈਸੇ ਦੇ ਕੇ ਮੂੰਹ ਚ ਮੂੰਹ ਬੰਦ ਕਰਾ ਦਿੰਦਾ।
ਹਾਂ। ਇਹ ਤੇ ਇਹ ਹਾਂਜੀ।
ਇਹ ਜਿਹੜੇ ਸਾਡੇ ਪਿੰਡ ਵਾਲੇ ਬੁੜੇ ਨੇ ਨਾ, ਇਹ ਜ਼ਮੀਨ ਦੇ ਬੜੇ ਉਹ ਹੁੰਦੇ ਨੇਗੇ, ਜ਼ਮੀਨ ਜਮੂਨ ਲੈਣੀ, ਹੋਰ ਵੀ ਜਾਂ ਅਹ, ਜਗ੍ਹਾ ਲੈਣੀ ਕੋਈ ਇਸ ਤਰ੍ਹਾਂ, ਇਹ ਬੜੇ ਬੜੇ ਲਾਲਚੀ ਹੁੰਦੇ ਨੇ ਪਿੰਡਾਂ ਵਾਲੇ, ਜ਼ਮੀਨ ਦੇ ਜ਼ਮੀਨ ਦੇ ਲਾਲਚੀ ਹੁੰਦੇ ਨੇ।
ਤੁਸੀਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਪਿੰਡਾਂ 'ਚ ਰਹਿ ਕੇ ਬਹੁਤ ਵੇਖੀਆਂ, ਤਾਂ ਹੀ ਤੁਹਾਡੇ ਜਿਹੜੇ ਫੈਮਿਲੀ ਚਾਰ ਸੌ ਵੀਹ ਕਹਿ ਲਈਏ, ਹੈ ਨਾ, ਜਾਂ ਉਸ ਤੋਂ ਜਿੰਨੀ ਅੱਗੇ ਸੀਰੀਜ਼ ਆਈ ਹੈ।
ਹਾਏ, ਮੈਂ ਕਲਚਰ ਜਿੰਨਾ ਕਲਚਰ ਬਾਰੇ ਮੈਂ ਜ- ਮੈਨੂੰ ਨੌਲੇਜ ਆ, ਮੈਂ ਜਾਣਦਾ ਨਾ ਜਿੰਨਾ ਕਲਚਰ ਨੂੰ, ਕਿਉਂਕਿ ਰਹਾਂਗੇ, ਪਿੰਡਾਂ 'ਚ ਰਹਾਂਗੇ।
ਹੂੰ।
ਹੁਣ ਇੱਕ ਮੇਰੀ ਫਿਲਮ ਆ ਰਹੀ ਹੈ, ਉਹ ਉਹਦੇ ਵਿੱਚ ਨਾ ਅਹ, ਕੁੜੀਆਂ ਇਹ ਅੱਜ ਵਾਲੇ ਜਿਹੜੇ ਘੱਗਰੇ ਘੱਗਰੇ ਜਿਹੜੇ ਘੱਗਰੇ ਨਾ ਨੂੰਹ ਪਾਉਂਦੀ ਹੁੰਦੀ ਸੀ ਪਿੰਡਾਂ ਦੇ ਵਿੱਚ, ਜਦੋਂ ਜਿਹੜੇ ਘੱਗਰਾ ਹੁੰਦਾ ਸੀ ਅੱਗੇ, ਪੁਰਾਣੇ ਜ਼ਮਾਨੇ ਦੀ ਗੱਲ ਦੱਸ ਰਿਹਾ ਤੁਹਾਨੂੰ।
ਹੂੰ। ਜੀ ਜੀ।
ਜਿਹੜੀ ਕੁੜੀ ਸੀ ਜਦੋਂ ਉਹ ਆਪਦੇ ਸਹੁਰਿਆਂ ਤੋਂ ਆਉਂਦੀ, ਪੇਕੀ ਆਉਂਦੀ, ਜਦੋਂ ਪੇਕਿਆਂ ਦੀ ਜੂਹ ਆ ਗਈ, ਉਹਨੇ ਘੱਗਰਾ ਲਾਹ ਲੈਣਾ, ਘੱਗਰਾ ਲਾਹ ਕੇ ਇੱਥੇ ਰੱਖ ਲੈਣਾ।
ਹੂੰ। ਅੱਛਾ।
ਉਹਨੂੰ ਪਤਾ ਲੱਗਦਾ ਰਹਿੰਦਾ ਵੀ ਜਿਹਦੇ ਘੱਗਰਾ ਨਹੀਂ ਪਾਇਆ ਉਹ ਕੁੜੀ ਹੈ, ਜਿਹਦੇ ਘੱਗਰਾ ਪਾਇਆ ਉਹ ਪਿੰਡ ਦੀ ਨੂੰਹ ਹੈ।
ਅੱਛਾ।
ਯਾਨੀ ਕਿ ਅੱਜ ਵਾਲਿਆਂ ਨੂੰ ਜਮੀ ਨਹੀਂ ਪਤਾ। ਹੁਣ ਸਿਰ ਸਿਰ ਤੇ ਸੱਗੀ ਫੁੱਲ ਲਾ ਲੈਂਦੀਆਂ ਨੇ।
ਹਾਂ, ਬਿਲਕੁਲ। ਜੀ ਜੀ।
ਮੈਂ ਫਿਲਮ ਦੇ ਵਿੱਚ ਸਪੈਸ਼ਲੀ ਸਿਰ ਗੁੰਦਾਇਆ, ਅੱਗੇ ਨੈਣ ਸਿਰ ਗੁੰਦਦੀ ਹੁੰਦੀ ਸੀ, ਉਹਨੂੰ ਕਹਿੰਦੇ ਹੁੰਦੇ ਸਿਰ ਗੁੰਦ ਦੇ ਕਪੱਤੀਏ ਨਿਆਣੇ, ਉੱਤੇ ਪਾ ਦੇ ਡਾਕ ਬੰਗਲਾ।
ਹੂੰ। ਹੂੰ।
ਅੱਜ ਵਾਲੀਆਂ ਕੱਲੀਆਂ ਸੱਗੀ ਫੁੱਲ ਲਾ ਲੈਂਦੇ ਨੇ। ਹੁਣ ਝਿੰਬਰ ਸੂਈ ਇੱਕ ਟਿੱਕੇ ਦੇ ਉੱਤੇ ਲੱਗਦੀ ਹੁੰਦੀ ਹੈ, ਉਹ ਕੋਈ ਉਹਨੂੰ ਇੱਥੇ ਲਾਈ ਜਾਣੀ ਜਿਵੇਂ ਉਹ ਝੂਮਰ ਲਾਉਂਦੇ ਹੁੰਦੀਆਂ ਨੇ, ਉਵੇਂ ਲਾ ਲੈਂਦੀਆਂ ਨੇ।
ਜੀ। ਝੂਮਰ ਲਾਉਂਦੇ।
ਯਾਨੀ ਕਿ ਵੀ ਇਹਨਾਂ ਚੀਜ਼ਾਂ ਦੀ ਪੂਰੀ ਦੇਖੀਆਂ ਹੋਈਆਂ ਨੇ ਇਸ ਚੀਜ਼ਾਂ ਸਾਰੀਆਂ।
ਹੂੰ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।